ਸਰਪੰਚ ਜੁਗਤ ਮੁਰਦਾਬਾਦ! ਸਰਪੰਚ ਜੁਗਤ ਮੁਰਦਾਬਾਦ! ਸਰਪੰਚ ਜੁਗਤ ਮੁਰਦਾਬਾਦ!
ਜੰਗਲਾਤ ਵਿਭਾਗ ਜੰਗਲਾਤ ਵਿਭਾਗ ਜੰਗਲਾਤ ਵਿਭਾਗ
ਮੁਰਦਾਬਾਦ! ਮੁਰਦਾਬਾਦ! ਮੁਰਦਾਬਾਦ!
ਕਰ ਇੱਥੇ ਸਰਪੰਚ ਕਾ ਇਸੇ ਸ਼ਮਸ਼ਾਨ ਕਾ ਕੋਈ ਪੰਜ ਛੇ ਮਹੀਨੇ ਕੰਮ ਚੱਲਦਾ ਪਿਆ। ਸਰ, ਇਹ ਤੋਂ ਪਹਿਲੇ ਹੀ ਬੂਟੇ ਵੀਹ ਪੱਚੀ ਬੂਟੇ ਪਹਿਲੇ ਵੀ ਕੱਟੇ ਗਏ ਥੇ। तो ਅਸੀਂ ਸਰਪੰਚ ਉੱਤੇ ਪੁੱਛਿਆ ਕਿ ਬੂਟੇ ਕਿੱਦੋਂ ਕੱਟੇ, किसने कटाए हैं? उसने कोई रिस्पॉन्स नहीं दिया, इसको बताया नहीं हम लोगों को। उसके बाद फिर अभी सर बूटे अभी फिर कोई पच्चीस बीस पच्चीस बूटे फिर अभी परसों रात को निकल गए यहाँ से। तो सरपंच को पूछो, कोई इसका रिप्लाई देता नहीं है ना प्रशासन देता। प्रशासन पहले भी पूछा था, उन्होंने दी कंप्लेन दी हुई है कि बूटे का क्या हुआ, अभी तक उन्होंने कोई रिप्लाई नहीं दिया कि पच्चीस बूटे कहाँ गए। इसको मना ऐसा प्रशासन इसका मिला हुआ है साथ में, जो महकमा जो इसका एक जो साथ है मिले हुए हैं, जो मिलके काम जो कर रहे हैं, क्योंकि ये लोकल बंदे का काम नहीं, एक बंदे का काम नहीं करने वाला। जो जो बूटे पहले बड़े वो भी सर उठा के ले गए हैं, जो पहले पड़े थे सतारह बूटे।
कौन काटे, किस तरफ?
सर, महकमे से भी को, कोई मिला होगा, जुड़ा होगा, कोई महकमा मिला होगा या कोई सरपंच मिला, कुछ प्रशासन मिला होगा इसका।
ਵਣ ਮਾਫੀਆ ਸਰਗਰਮ ਕਹਿ ਸਕਦੇ ਹਾਂ।
वन वो कर वो सकते हैं, कोई मिला हुआ है, ऐसे नहीं कर सकते। किसको किसको क्या मालूम कि बूटे कहाँ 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 पड़े हुए हैं। जो बूटे अठारह बूटे फोटो मेरे पास है, जिसको नहीं पता बूटे कहाँ पड़े हैं, वही बूटे उठा के ले गए। जिस पक्का से इसका कार्रवाई होनी चाहिए।
कार्रवाई होनी चाहिए ਇਹਨਾਂ ਲੋਕਾਂ।
जो कि एक तो प- सरकार बोलती है कि बूटे मत बढ़ाओ, बूटे लगाओ, पेड़ लगाओ। मैं खुद स्कूल में लगा हुआ है, मैंने खुद सौ बूटा लगाया, मैंने खुद बूटे लगाए हैं। उस प्रशासन बोलते बूटे लाए, आपके पीछे देखो, सरकार ने बूटे यहाँ से लगाए, सौ बूटा लगाया है, उल्टा बूटे लगा रहे हो, दूसरा बूटे बढ़ा रहे हैं और सरकार कुछ कर नहीं रही है। कोई रिप्लाई दो तो रिप्लाई आती नहीं है इसकी।
ਗੱਲਬਾਤ ਹੋਈ ਹੈ ਜੀ, ਸਾਡੇ ਇਹ ਸ਼ਮਸ਼ਾਨ ਘਾਟ ਦੇ ਵਿੱਚ ਜਿਹੜੇ ਖੈਰ ਦੇ ਬੂਟੇ ਸੀ, ਇਹ ਬੂਟੇ ਜਿਹੜੇ ਪਹਿਲੇ ਵੀ ਪੱਚੀ ਬੂਟੇ ਜਿਹੜੇ ਨੇ, ਪੱਚੀ ਤੀਹ ਬੂਟੇ ਜਿਹੜੇ ਉਹ ਵੀ ਚੋਰੀ ਹੋ ਗਏ ਸੀ ਤੇ ਸਰਪੰਚ ਨੇ ਕਟਾ ਤੇ ਸਰਪੰਚ। ਤੇ ਹੁਣ ਵੀ ਜਿਹੜੇ ਬੂਟੇ ਨੇ, ਇਹ ਪਿਛਲੀ ਰਾਤ ਨੂੰ ਰਲੀ ਮਿਲੀ ਭਗਤ ਨਾਲੇ ਵੀ ਵੀਹ ਬਾਈ ਬੂਟੇ ਜਿਹੜੇ ਇਹ ਵੀ ਕੱਟੇ ਗਏ।
ਤੇ ਕੋਈ ਹਾਲੇ ਤੱਕ ਕੋਈ ਕਾਰਵਾਈ ਨਹੀਂ ਕੀਤੀ ਗਈ।
ਪਹਿਲੇ ਕੰਪਲੇਂਟ ਕੀਤੀ ਸੀ ਜਿਹੜੇ ਪਹਿਲੇ ਬੂਟੇ ਕਟਾਈ ਕੀਤੀ?
ਹਾਂਜੀ ਹਾਂਜੀ ਕੀਤੀ ਸੀ ਕੰਪਲੇਂਟ।
ਕਾਰਵਾਈ ਹੋਈ ਸੀ ਕੋਈ?
ਕੋਈ ਕਾਰਵਾਈ ਨਹੀਂ ਕੀਤੀ ਗਈ।
ਇਹ ਬੂਟੇ ਕਦੋਂ ਕੱਟੇ ਗਏ ਨੇ?
ਇਹ ਬੂਟੇ ਜਿਹੜੇ ਹੁਣ ਕੱਟੇ ਗਏ ਨੇ, ਇਹ ਪਿਛਲੀ ਰਾਤ ਤੋਂ ਕੱਟੇ ਗਏ ਨੇ ਜੀ।
ਕਿੰਨੇ ਕੁ ਵਜੇ ਗਏ?
ਇਹ ਤਿੰਨ ਚਾਰ ਵਜੇ ਦੇ ਕਰੀਬ ਅਹ, ਕੋਈ ਅ, ਢਾਈ ਤਿੰਨ ਦੇ।
ਇਹਦੀ ਕੰਪਲੇਂਟ ਕੀਤੀ ਤੁਸੀਂ ਸਰਪੰਚ ਨੂੰ ਜਾਂ ਕਿਸੇ ਹੋਰ ਨੂੰ?
ਅ, ਸਰਪੰਚ ਨੂੰ ਪੁੱਛ- ਅ, ਉਹ ਸੁਣਦਾ ਨਹੀਂ ਹੈਗਾ। ਸਰਪੰਚ ਨੂੰ ਉਹਨੂੰ ਕਈ ਵਾਰੀ ਕਿਹਾ, ਉਹਨੂੰ ਉਹ ਸੁਣਦਾ ਨਹੀਂ ਹੈਗਾ।
ਪ੍ਰਸ਼ਾਸਨ ਨੂੰ ਕੀਤੀ?
ਪ੍ਰਸ਼ਾਸਨ ਨੂੰ ਵੀ ਕੀਤੀ ਹੈ ਪ੍ਰਸ਼ਾਸਨ ਤੇ ਅਸੀਂ ਮੰਗ ਕਰਨੇ ਆ ਵੀ ਜਿਹੜੇ ਬੂਟੇ ਕੱਟੇ ਹੈਗੇ ਨੇ, ਉਹਨਾਂ ਨੂੰ ਉਹਨਾਂ ਤੇ ਐਫ ਆਈ ਦਰਜ ਹੋਣੀ ਚਾਹੀਦੀ ਹੈ ਤੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ, ਉਹਨਾਂ ਨੂੰ ਸਜ਼ਾ ਹੋਣੀ ਚਾਹੀਦੀ ਹੈ।
ਕੀ ਮੰਗ ਕੀ ਕਰਦੇ ਹੋ?
ਗੱਲਬਾਤ ਇਹ ਹੋਈ ਹੈ ਜੀ, ਇਹ ਸ਼ਮਸ਼ਾਨ ਘਾਟ ਦਾ ਅਸੀਂ ਆਪੇ ਬਣਾਇਆ ਸੀ ਪਹਿਲੇ। ਉਹਦੇ ਬਾਅਦ ਇਹਨੇ ਮਨਜ਼ੂਰੀ ਲੈ ਕੇ ਤੇ ਇਹਨਾਂ ਡੰਗਿਆਂ ਦਾ ਕੰਮ ਲਾਇਆ, ਜਿਹਦੇ ਵਿੱਚ ਖੈਰਾਂ ਦੇ ਬੂਟੇ ਤਕਰੀਬਨ ਕਾਫੀ ਸੀ, ਪੈਂਤੀ ਬੂਟੇ ਇਹਨੇ ਪਹਿਲੇ ਵਢਾਏ ਆ। ਇਹਨੂੰ ਪੁੱਛਿਆ, ਪ੍ਰਸ਼ਾਸਨ ਨੂੰ ਬੋਲਿਆ, ਕੋਈ ਕਾਰਵਾਈ ਨਹੀਂ ਹੋਈ, ਕੋਈ ਕਾਰਵਾਈ ਨਹੀਂ। ਹੁਣ ਫੇਰ ਪਰਸੋਂ ਰਾਤ ਦੇ ਬਾਈ ਬੂਟੇ ਤਕਰੀਬਨ ਵੱਢੇ ਗਏ ਆ। ਫਿਰ ਵੀ ਅਸੀਂ ਪ੍ਰਸ਼ਾਸਨ ਨੂੰ ਲੈਟਰ ਲਿਖਿਆ, ਕੋਈ ਕਾਰਵਾਈ ਨਹੀਂ। ਜਾਂ ਕੋਈ ਮਾਫੀਆ ਨੇ ਕੋਈ ਇਹਦੇ ਵਿੱਚ ਰਲੀ ਮਿਲੀ ਭਗਤ ਹੈ, ਜੋ ਵੀ ਸਭ ਮਿਲੇ ਹੋਏ ਨੇ, ਇਸ ਕਾਰਨ ਬੂਟੇ ਵੱਢੇ ਗਏ ਨੇ। ਇਹਦਾ ਸਾਨੂੰ ਪੂਰਾ ਚੋਰ ਨੂੰ ਫੜਿਆ ਜਾਏ ਔਰ ਸਾਨੂੰ ਪੂਰਾ ਇਹਦਾ ਕਾਨੂੰਨੀ ਕਾਰਵਾਈ ਕੀਤੀ ਜਾਏ ਉਸ ਚੋਰ ਤੇ।